ਅੱਜ ਦਾ ਵਿਸ਼ਾ ਹੈ, ਅੱਜਕੱਲ੍ਹ ਝੂਠ ਨੂੰ ਪ੍ਰਮੋਟ ਕਰਨ ਵਾਲਿਆਂ ਦੀ ਹੈ ਬੱਲੇ ਬੱਲੇ। ਸਤਿਕਾਰਯੋਗ ਵੀਰੋ, ਹੁਣ ਸਮਾਂ ਅਜਿਹਾ ਚੱਲ ਰਿਹਾ ਕਿ ਚਾਰੋਂ ਪਾਸੇ ਝੂਠ ਦਾ ਪਸਾਰਾ ਹੈ। ਜਿਹੜੇ ਪਾਸੇ ਮਰਜ਼ੀ ਨਿਗਾਹ ਮਾਰ ਲਵੋ, ਹਰ ਪਾਸੇ ਝੂਠ ਦੇ ਲੰਗਰ ਹੀ ਵਰਤ ਰਹੇ ਹਨ। ਇਸ ਸਮਾਜ ਵਿੱਚ ਬਸ ਗਿਣਤੀ ਦੇ ਲੋਕ ਹੀ ਹਨ ਜਿਹੜੇ ਇਸ ਝੂਠ ਦਾ ਲੰਗਰ ਨਹੀਂ ਛਕਦੇ, ਨਹੀਂ ਤਾਂ ਬਸ ਵੇਖੋ ਵੇਖ ਲੋਕ ਝੂਠ ਨੂੰ ਹਜ਼ਮ ਕਰੀ ਜਾਂਦੇ ਹਨ। ਜਿਹੜਾ ਆਦਮੀ ਇਸ ਝੂਠ ਵਾਲੇ ਗਰੁੱਪ ਵਿੱਚ ਸ਼ਾਮਲ ਨਹੀਂ ਹੁੰਦਾ ਜਾਂ ਵੱਖਰਾ ਚੱਲਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਨੂੰ ਇਹ ਲੋਕ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਪੈਂਦੇ ਹਨ ਜਾਂ ਆਪਣਾ ਦੁਸ਼ਮਣ ਸਮਝਣ ਲੱਗ ਪੈਂਦੇ ਹਨ। ਕਈ ਲੋਕਾਂ ਦੀ ਵੇਖਣੀ ਪਾਖਣੀ ਤਾਂ ਇਸ ਤਰ੍ਹਾਂ ਲੱਗਦੀ ਹੈ ਕਿ ਇਹ ਤਾਂ ਯਾਰ ਬੰਦਾ ਜ਼ਰੂਰ ਝੂਠ ਸੱਚ ਦਾ ਨਿਤਾਰਾ ਕਰੇਗਾ, ਪਰ ਜਦ ਮੌਕਾ ਆਉਂਦਾ ਹੈ ਤਾਂ ਉਹ ਵੀ ਸ਼ੇਰ ਦੀ ਖੱਲ ਵਿੱਚ ਗਿੱਦੜ ਹੀ ਸਾਬਤ ਹੁੰਦਾ ਹੈ। ਇਹ ਸਾਰੇ ਲੋਕ ਚੁੱਪ ਕਰਕੇ ਖੜ੍ਹੇ ਰਹਿੰਦੇ ਹਨ, ਪਰ ਸੱਚ ਨੂੰ ਮੂੰਹ ਵਿੱਚੋਂ ਬਾਹਰ ਕੱਢਣ ਤੋਂ ਡਰਦੇ ਰਹਿੰਦੇ ਹਨ। ਇਹਨਾਂ ਲੋਕਾਂ ਨੂੰ ਡਰ ਲੱਗਦਾ ਰਹਿੰਦਾ ਹੈ ਕਿ ਜੇਕਰ ਅਸੀਂ ਸੱਚ ਬੋਲ ਦਿੱਤਾ ਤਾਂ ਕਿਤੇ ਸਾਨੂੰ ਲੋਕ ਇਸ ਝੂਠ ਵਾਲੇ ਗਰੁੱਪ ਵਿੱਚੋਂ ਕਿਤੇ ਬਾਹਰ ਹੀ ਨਾ ਕੱਢ ਦੇਣ, ਕਿਤੇ ਅਸੀਂ ਇਕੱਲੇ ਹੀ ਨਾ ਰਹਿ ਜਾਈਏ। ਇਸ ਕਰਕੇ ਲੋਕ ਚੁੱਪ ਰਹਿਣਾ ਹੀ ਬਿਹਤਰ ਸਮਝਦੇ ਹਨ। ਇਹਨਾਂ ਨੂੰ ਇਹ ਵੀ ਪਤਾ ਹੈ ਕਿ ਝੂਠ ਬੋਲਣ ਵਾਲੇ ਲੋਕਾਂ ਦੀ ਗਿਣਤੀ ਵੱਧ ਹੈ, ਇਹਨਾਂ ਦੀ ਮੈਜੋਰਟੀ ਵੱਧ ਹੈ। ਇਸ ਕਰਕੇ ਮੈਜੋਰਟੀ ਵਾਲੇ ਪਾਸੇ ਖੜ੍ਹ ਕੇ ਆਪਣੀ ਇੱਜ਼ਤ ਜ਼ਿਆਦਾ ਹੈ। ਇਹਨਾਂ ਭੋਲੇ ਭਾਲੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਝੂਠ ਜ਼ਿਆਦਾ ਸਮਾਂ ਨਹੀਂ ਟਿਕਦਾ, ਪਰ ਇਹ ਲੋਕ ਇੰਨਾ ਨਹੀਂ ਸੋਚਦੇ। ਇਹਨਾਂ ਲੋਕਾਂ ਵਿੱਚੋਂ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਹੁੰਦੀ ਹੈ ਜਿਨ੍ਹਾਂ ਨੂੰ ਨਾ ਤਾਂ ਸੱਚ ਦਾ ਪਤਾ ਹੁੰਦਾ ਅਤੇ ਨਾ ਝੂਠ ਦਾ ਪਤਾ ਹੁੰਦਾ ਹੈ, ਪਰ ਉਹ ਝੂਠ ਵਾਲੇ ਗਰੁੱਪ ਦੀ ਗਿਣਤੀ ਦੇਖ ਕੇ ਉਹਨਾਂ ਵੱਲ ਹੋ ਜਾਂਦੇ ਹਨ। ਇਹਨਾਂ ਲੋਕਾਂ ਨੂੰ ਕਈ ਵਾਰ ਸਿਆਣੇ ਬੰਦੇ ਕੰਨਾਂ ਦੇ ਕੱਚੇ ਵੀ ਕਹਿ ਦਿੰਦੇ ਹਨ। ਅੱਜ ਕੱਲ੍ਹ ਝੂਠ ਬੋਲਣ ਵਾਲਿਆਂ ਵਿੱਚ ਵੀ ਅਹੁਦੇ ਹੁੰਦੇ ਹਨ। ਜਿਹੜਾ ਕੋਈ ਸਭ ਤੋਂ ਵੱਧ ਝੂਠ ਨੂੰ ਹੱਲਾਸ਼ੇਰੀ ਦਿੰਦਾ ਹੈ, ਉਸ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ ਅਤੇ ਜਿਹੜਾ ਥੋੜ੍ਹਾ ਜਿਹਾ ਘੱਟ ਝੂਠ ਬੋਲਦਾ ਹੈ, ਉਹ ਦੂਸਰੇ ਨੰਬਰ ਦਾ ਪ੍ਰਧਾਨ ਹੁੰਦਾ ਹੈ। ਇਸ ਤੋਂ ਬਿਨਾਂ ਬਾਕੀ ਸਾਰੇ ਝੂਠ ਦੇ ਸਪੋਰਟਰ ਹੁੰਦੇ ਹਨ। ਅੱਜ ਕੱਲ੍ਹ ਸੱਚ ਤਾਂ ਵਿਚਾਰਾ ਇਕੱਲਾ ਹੀ ਦਿਨ ਕਟੀ ਕਰ ਰਿਹਾ ਹੈ, ਪਰ ਇੱਕ ਚੀਜ਼ ਦੇਖੀ ਗਈ ਹੈ ਕਿ ਸੱਚ ਹਮੇਸ਼ਾ ਨਿਧੜਕ ਹੋ ਕੇ ਜਿਉਂਦਾ ਹੈ।
ਅੱਜ ਜੋ ਸਮਾਂ ਚੱਲ ਰਿਹਾ ਹੈ, ਇਹ ਕਲਯੁੱਗ ਦਾ ਸਮਾਂ ਹੈ। ਇਸ ਯੁੱਗ ਵਿੱਚ ਸੱਚ ਨੂੰ ਕੋਈ ਪਸੰਦ ਨਹੀਂ ਕਰਦਾ ਤੇ ਨਾ ਕੋਈ ਸੱਚ ਨੂੰ ਤਲਾਸ਼ਣ ਦੀ ਕੋਸ਼ਿਸ਼ ਕਰਦਾ ਹੈ। ਇਹੀ ਕਾਰਨ ਹੈ ਕਿ ਝੂਠ ਲੋਕਾਂ ਨੂੰ ਬਣੀ ਬਣਾਈ ਖੀਰ ਵਾਂਗ ਮਿਲ ਜਾਂਦਾ ਹੈ। ਇਸ ਕਰਕੇ ਉਹ ਇਹਨੂੰ ਜਲਦੀ ਜਲਦੀ ਖਾ ਲੈਂਦੇ ਹਨ, ਪਰ ਸੱਚ ਨੂੰ ਤਲਾਸ਼ਣ ਵਾਸਤੇ ਥੋੜ੍ਹੀ ਦੇਰ ਲੱਗਦੀ ਹੈ। ਇਸ ਕਰਕੇ ਸੱਚ ਨੂੰ ਕੋਈ ਖਾਂਦਾ ਹੀ ਨਹੀਂ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਝੂਠ ਨੂੰ ਪ੍ਰਮੋਟ ਕਰਨ ਵਾਲਿਆਂ ਦੀ ਅੱਜ ਕੱਲ੍ਹ ਬੱਲੇ ਬੱਲੇ ਹੈ, ਪਰ ਸੱਚ ਵਿਚਾਰਾ ਥੱਲੇ ਥੱਲੇ ਹੈ। ਸੋ ਦੋਸਤੋ, ਇਹ ਸੀ ਮੇਰੇ ਦਿਲ ਦੇ ਕੁਝ ਵਲਵਲੇ। ਜੇਕਰ ਆਪ ਨੂੰ ਇਹ ਗੱਲਾਂ ਚੰਗੀਆਂ ਲੱਗਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।